Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੇਕਰ ਤੁਹਾਡੇ ਦੰਦਾਂ ਵਿੱਚ ਦਰਦ ਹੋਵੇ, ਤੁਹਾਡੀ ਕਮਰ ਦਰਦ ਹੋਵੇ ਜਾਂ ਫਿਰ ਸਰੀਰ ਦੇ ਕਿਸੇ ਵੀ ਹਿੱਸੇ ਦਾ ਦਰਦ ਹੋਵੇ, ਤੁਹਾਡੇ ਵਾਲ ਝੜਦੇ ਹੋਣ, ਤਾਂ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਨੁਸਖੇ ਬਾਰੇ ਦੱਸਾਂਗੇ ਜਿਸ ਦਾ ਪ੍ਰਯੋਗ ਕਰਕੇ ਤੁਸੀਂ ਇਹਨਾਂ ਸਮੱਸਿਆਵਾਂ ਤੋਂ ਰਾਹਤ ਪਾ ਸਕਦੇ ਹੋ। ਤਾਂ ਅੱਜ ਦੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਪੌਦੇ ਦੀ। ਇਹ ਪੌਦਾ ਹੈ ਦੋਸਤੋ ਅਰੰਡੀ ਦਾ ਪੌਦਾ। ਇਸ ਵਿੱਚ anti fungal, anti inflammatory, antiviral ਗੁਣ ਹੁੰਦੇ ਹਨ, ਜਿਹੜੇ ਕਿ ਤੁਹਾਡੇ ਚਮੜੀ ਨਾਲ ਸੰਬੰਧਿਤ ਹਰ ਪ੍ਰਕਾਰ ਦੇ ਰੋਗ ਨੂੰ ਦੂਰ ਕਰਨਗੇ। ਤੁਸੀਂ ਦੋਸਤੋ ਇਸ ਦੇ ਪੱਤਿਆਂ ਨੂੰ ਬਰੀਕ ਬਰੀਕ ਕੱਟਣਾ ਹੈ ਅਤੇ ਇੱਕ ਗਿਲਾਸ ਪਾਣੀ ਵਿੱਚ ਮਿਲਾ ਲੈਣਾ ਹੈ। ਜੇਕਰ ਤੁਸੀਂ ਇਸ ਨਾਲ ਆਪਣੀ ਚਮੜੀ ਉੱਪਰ ਹੋਈ ਕੋਈ ਵੀ ਇਨਫੈਕਸ਼ਨ ਨੂੰ ਧੋਵੋਗੇ ਤਾਂ ਦੋਸਤੋ ਉਹ ਠੀਕ ਹੋ ਜਾਵੇਗੀ, ਜਾਂ ਫਿਰ ਤੁਸੀਂ ਪੱਤਿਆਂ ਨੂੰ ਪੀਸ ਲੈਣਾ ਹੈ ਅਤੇ ਉਸ ਦਾ ਰਸ ਵੀ ਲਗਾ ਸਕਦੇ ਹੋ। ਅੱਗੇ ਦੋਸਤੋ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਇੱਕ ਚਮਚ ਇਸ ਪੱਤਿਆਂ ਦੇ ਰਸ ਨੂੰ ਪੀਓਗੇ ਤਾਂ ਤੁਹਾਡਾ ਸਿਰ ਦਰਦ ਠੀਕ ਹੋ ਜਾਵੇਗਾ। ਜੇਕਰ ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਹੋਵੇ ਤਾਂ ਉਹ ਵੀ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਦੋਸਤੋ ਤੁਸੀਂ ਅਰੰਡੀ ਦੇ ਤੇਲ ਦਾ ਵੀ ਪ੍ਰਯੋਗ ਕਰ ਸਕਦੇ ਹੋ। ਤੁਸੀਂ ਦੋਸਤੋ ਕੀ ਕਰਨਾ ਹੈ ਕਿ ਇੱਕ ਵੱਡਾ ਸਾਰਾ ਅਰੰਡੀ ਦਾ ਪੱਤਾ ਲੈਣਾ ਹੈ, ਉਸ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਉਸ ਪੱਤੇ ਨੂੰ ਗਰਮ ਕਰਨਾ ਹੈ ਅਤੇ ਗਰਮ ਕਰਨ ਤੋਂ ਬਾਅਦ ਜੇਕਰ ਤੁਸੀਂ ਆਪਣੇ ਦਰਦ ਵਾਲੀ ਜਗ੍ਹਾ ਉੱਪਰ ਉਸ ਪੱਤੇ ਨੂੰ ਬੰਨੋਗੇ ਤਾਂ ਅਜਿਹਾ ਕਰਨ ਨਾਲ ਤੁਹਾਡੇ ਜੋੜਾਂ ਦਾ ਦਰਦ ਬਿਲਕੁਲ ਠੀਕ ਹੋ ਜਾਵੇਗਾ। ਦੋਸਤੋ, ਦਰਦ ਕੋਈ ਵੀ ਹੋਵੇ, ਬਸ ਤੁਸੀਂ ਉਸ ਪੱਤੇ ਨੂੰ ਬੰਨ੍ਹ ਲੈਣਾ ਹੈ। ਜੇਕਰ ਤੁਹਾਨੂੰ ਸਹੀ ਸਮੇਂ 'ਤੇ ਪੀਰੀਅਡ ਨਹੀਂ ਆਉਂਦੇ ਤਾਂ ਤੁਸੀਂ ਉਸ ਪੱਤੇ ਨੂੰ ਪੇਟ ਉੱਪਰ ਬੰਨੋਗੇ ਤਾਂ ਤੁਹਾਡੀ ਇਹ ਸਮੱਸਿਆ ਠੀਕ ਹੋ ਜਾਵੇਗੀ। ਇਸ ਦੇ ਪ੍ਰਯੋਗ ਨਾਲ ਤੁਹਾਡੇ ਪੇਟ ਦੇ ਕੀੜੇ ਵੀ ਆਪਣੇ ਆਪ ਹੀ ਮਰ ਜਾਣਗੇ, ਜੇਕਰ ਤੁਸੀਂ ਇਸ ਪੱਤੇ ਨੂੰ ਆਪਣੇ ਪੇਟ ਉੱਪਰ ਬੰਨੋਗੇ। ਤਾਂ ਜੇਕਰ ਤੁਸੀਂ ਇਸ ਦਾ ਪ੍ਰਯੋਗ ਲਗਾਤਾਰ ਕਰੋਗੇ ਤਾਂ ਦੋਸਤੋ ਤੁਹਾਡੇ ਦਰਦ ਵੀ ਠੀਕ ਹੋ ਜਾਣਗੇ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਤਾਂ ਦੋਸਤੋ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਅਰੰਡੀ ਦੇ ਤੇਲ ਦੇ ਹੀ ਨਹੀਂ ਬਲਕਿ ਅਰੰਡੀ ਦੇ ਪੌਦੇ ਦੇ ਵੀ ਕਿੰਨੇ ਜ਼ਿਆਦਾ ਫਾਇਦੇ ਹਨ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਤਾਂ ਦੋਸਤੋ ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ।